ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕਿਸਾਨਾਂ ਦੀ ਖੱਜਲ ਖੁਆਰੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕਿਸਾਨਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।
ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ,
ਹੇਰਾ ਫੇਰੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਕੋਈ ਸੁਣਵਾਈ ਦੀ ਗੱਲਬਾਤ ਨਹੀਂ ਚੱਲੀ ਜੀ। ਗਾੜੀ ਹੁਣ ਅਸੀਂ ਆਪਣਾ ਜਿਹੜਾ ਵਾ ਅੱਜ ਇੱਥੋਂ ਕਾਲ ਦੇ ਕੇ ਜਾਂਦੇ ਆ। ਇਸ ਤੋਂ ਜੇ ਤੇ ਕੋਈ ਇਹਦੀ ਕਾਰਵਾਈ ਹੋ ਜਾਊਗੀ, ਕਣਕ ਚੁੱਕੀ ਜਾਊਗੀ ਤੇ ਫਿਰ ਠੀਕ ਹੈ, ਜੇ ਨਾ ਚੁੱਕੀ ਉਹ ਅਗਲਾ ਜਿਹੜਾ ਅਸੀਂ ਸੰਘਰਸ਼ ਹੈ ਉਹ ਆਪਣੇ ਪਲਵਿੰਦਰ ਸਿੰਘ ਮਾਹਲ ਜ਼ਿਲ੍ਹਾ ਆਗੂ ਨੇ ਸਾਡੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਫਿਰ ਅਸੀਂ ਕਿਸਾਨਾਂ ਦੇ ਬਿਲਕੁਲ ਨਾਲ ਖੜੇ ਹਾਂ ਜੀ।
ਕਿਸਾਨਾਂ ਨੂੰ ਲੈ ਕੇ ਲਗਾਤਾਰ ਸਰਕਾਰ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਮੰਡੀਆਂ ਦੇ ਵਿੱਚ ਹਰ ਤਰ੍ਹਾਂ ਦੇ ਇੰਤਜ਼ਾਮ ਦੀ ਜਿਹੜੀ ਆ ਉਹ ਗੱਲ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਕਿਸਾਨ ਜਿਹੜੇ ਆ ਲਗਾਤਾਰ ਖੱਜਲ ਖੁਆਰ ਹੋ ਰਹੇ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਇੱਕ ਵਾਰੀ ਮੰਡੀਆਂ ਦੇ ਵਿੱਚ ਜਾ ਕੇ ਆਮ ਕਿਸਾਨਾਂ ਦਾ ਜਿਹੜਾ ਵਾ ਉਹ ਮੁਸ਼ਕਲਾਂ ਸੁਣੀਆਂ ਜਾ ਰਹੀਆਂ। ਅਗਲੀ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਮੰਡੀਆਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਲਗਾਤਾਰ ਖੱਜਲ ਖੁਆਰ ਹੋ ਰਹੇ ਨੇ, ਤਾਂ ਉੱਥੇ ਹੀ ਕਿਸਾਨਾਂ ਨੂੰ ਜਿਹੜੀਆਂ ਭਾਰੀ ਮੁਸ਼ਕਲਾਂ ਆ ਰਹੀਆਂ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਲਗਾਤਾਰ ਸਰਕਾਰ ਵੱਲੋਂ ਦਾਅਵੇ ਵੀ ਕੀਤੇ ਜਾ ਰਹੇ ਨੇ, ਪਰ ਦੂਜੇ ਪਾਸੇ ਸਰਕਾਰ ਜਿਹੜੀ ਆ ਹੁਣ ਕਹਿ ਰਹੀ ਆ ਕਿ ਅਸੀਂ ਲਗਾਤਾਰ ਮੰਡੀਆਂ 'ਚ ਵੀ ਪਹੁੰਚ ਰਹੇ ਆ, ਮੰਤਰੀ ਵੀ ਪਹੁੰਚ ਰਹੇ ਆ, ਪਰ ਤੁਸੀਂ ਮੋਰਚਾ ਕਿਹਦੇ ਖਿਲਾਫ ਖੋਲ੍ਹਿਆ ਜੀ?
ਅਸੀਂ ਵੇਖੋ ਜੀ ਸਰਕਾਰਾਂ ਦੇ ਖਿਲਾਫ ਆ ਜਿਹੜੇ ਕਹਿੰਦੇ ਨੇ ਅਸੀਂ ਮੰਡੀਆਂ ਦੇ ਵਿੱਚ ਜਾ ਰਹੇ ਹਾਂ, ਜੇ ਮੰਡੀਆਂ ਦੇ ਵਿੱਚ ਜਾਂਦੇ ਨੇ ਤੇ ਫਿਰ ਆ ਜਿਹੜੀ ਸਾਡੀ ਫਸਲ ਹੈ ਪੁੱਤਾਂ ਵਾਂਗੂ ਪਾਲੀ, ਤੇ ਫਿਰ ਇਸ ਤਰ੍ਹਾਂ ਹੀ ਮੰਡੀਆਂ ਦੇ ਵਿੱਚ ਖੱਜਲ ਖਰਾਬ ਹੋ ਗਈ ਆ। ਵੇਖੋ ਵੀ ਕਿੱਡਾ ਮਾੜਾ ਹਾਲ ਇਹਦਾ ਕਣਕ ਦਾ ਹੋ ਗਿਆ ਵਾ, ਜਿਹੜੀ ਪੁੱਤਾਂ ਵਾਂਗੂ ਫਸਲ ਅਸੀਂ ਪਾਲੀ ਹੋਈ ਆ, ਤੋਂ ਸਤਾਰਾਂ ਤਰੀਕ ਤੋਂ ਇੱਥੇ ਪੈ ਪਈ ਆ, ਅਜੇ ਤੱਕ ਜਿਹੜਾ ਉਹਨੂੰ ਉਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਤੇ ਅਸੀਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੇ ਆਪਾਂ ਗੱਲਾਂ ਦੇ ਨਾਲ ਵਿਖਾ ਦਿੰਨੇ ਆ, ਪਰ ਜਿਹੜੇ ਸਾਡੇ ਕੰਮ ਆ ਉੱਥੇ ਦੇ ਉੱਥੇ ਹੀ ਅਧੂਰੇ ਆ, ਅਜੇ ਤੱਕ ਨਹੀਂ ਜਿਹੜੀ ਕਣਕ ਆ ਉੱਥੇ ਜਿਉਂ ਤੋਂ ਤਿਉਂ ਹੀ ਪਈ ਆ ਜੀ।
ਤੇ ਕਿਹੜੀ ਮੰਡੀ ਦੇ ਵਿੱਚ ਸਮੱਸਿਆ ਆ ਰਹੀ ਤੇ ਕੀ ਇਹ ਨਿੱਜੀ ਮੰਡੀ ਹੈ ਕਿਸੇ ਦੀ, ਸਰਕਾਰੀ ਮੰਡੀ ਕਿੱਥੇ ਚੱਲ ਗਈ? ਸਰਕਾਰੀ ਮੰਡੀ ਦੇ ਵਿੱਚ ਕਿਉਂ ਨਹੀਂ ਕਣਕ ਸੁੱਟੀ ਗਈ ਜੀ?
ਵੇਖੋ ਜੀ, ਜਦੋਂ ਆਪਾਂ ਕਣਕ ਦਾ ਜਿਹੜਾ ਸੀਜ਼ਨ ਹੁੰਦਾ ਵਾ ਇਹ ਦਸ ਪੰਦਰਾਂ ਦਿਨ ਦਾ ਸੀਜ਼ਨ ਹੁੰਦਾ ਵਾ, ਫਿਰ ਆੜ੍ਹਤੀਆਂ ਨੂੰ ਜਿੱਥੇ ਇਹਨਾਂ ਨੇ ਆਪਣੇ ਕਿਰਾਏ ਤੇ ਥਾਂ ਲਏ ਹੁੰਦੇ ਆ, ਜਿੱਥੇ ਵੀ ਕਿਤੇ ਥਾਂ ਮਿਲਦਾ ਫਿਰ ਉੱਥੇ ਲਵਾਉਣ ਦੀ, ਸੜਕਾਂ ਤੇ ਵੇਖੋ ਕਣਕ ਪਈ ਆ, ਜਿੱਥੇ ਜਿੱਥੇ ਥਾਂ ਮਿਲਦਾ, ਕਿਉਂਕਿ ਫਸਲ ਸਾਹਮਣੇ ਹੁੰਦੀ ਆ, ਮੌਸਮ ਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਮਾੜਾ ਮੌਸਮ ਆ ਜਾਣਾ ਵਾ। ਉਸ ਕਰਕੇ ਫਿਰ ਜੇ ਆੜ੍ਹਤੀਆਂ ਨੇ ਆਪਣੀ ਜਗ੍ਹਾ ਦੇ ਵਿੱਚ ਲਵਾਈ ਆ, ਬਾਕੀ ਪ੍ਰੋਸੈਸ ਹੋ ਸਕਦੀ ਆ, ਲਾਇਸੈਂਸ ਇਹਨਾਂ ਦੇ ਕੋਲ ਆ, ਤੇ ਫਿਰ ਇਹਦੀ ਕਿਉਂ ਨਹੀਂ ਹੋਈ?
ਜੀ ਜੀ ਪਰ ਸਰਕਾਰ ਵੱਲੋਂ ਤਾਂ ਸਰਕਾਰੀ ਮੰਡੀਆਂ ਦੇ ਵਿੱਚ ਕਾਫੀ ਅਰੇਂਜਮੈਂਟ ਉਹਨਾਂ ਦੇ ਮੁਤਾਬਕ ਕੀਤੇ ਗਏ ਨੇ, ਫਿਰ ਵੀ ਕਿਉਂ ਸਾਨੂੰ ਇੱਥੇ ਮਜਬੂਰ ਕੀਤਾ ਗਿਆ ਜਾਂ ਅਸੀਂ ਮਜਬੂਰ ਹੋਏ ਪ੍ਰਾਈਵੇਟ ਮੰਡੀਆਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਲਾਉਣ ਤੇ?
ਵੇਖੋ, ਜਦੋਂ ਜਗ੍ਹਾ ਤੇ ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤੀ ਆ ਵੀ ਜਦੋਂ ਜਗ੍ਹਾ ਜਿਹੜੀ ਹੈ ਕਣਕ ਦਾ ਜਿਹੜਾ ਸੀਜ਼ਨ ਹੈ ਬਿਲਕੁਲ ਥੋੜਾ ਹੁੰਦਾ ਜੀ, ਦਸਾਂ ਦਿਨਾਂ ਦੇ ਵਿੱਚ ਵਿੱਚ ਜਿਹੜੀ ਕਣਕ ਹੈ ਅੱਜ ਐਤਕੀ ਤੇ ਮੇਰੇ ਹਿਸਾਬ ਨਾਲ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਹੀ ਆ ਗਈ ਆ।
ਤੇ ਪੱਕੀ ਮੰਡੀ ਇੱਥੇ ਲਾਗੇ ਕੋਈ ਨਹੀਂ ਹੈਗੀ, ਕੱਚੀਆਂ ਮੰਡੀਆਂ ਦੇ ਵਿੱਚ ਹੀ ਜਿਹੜੀ ਆਪਣੀ ਫਸਲ ਜਿਹੜੀ ਆ ਲੈਂਦੀ ਹੈ ਜੀ।
ਖਾਸੇ ਆਨੀ।
ਜੀ ਜੀ ਤਾਂ ਹੁਣ ਤੁਹਾਡੇ ਵੱਲੋਂ ਜਿਹੜਾ ਆ ਉਹ ਕਿਸਾਨਾਂ ਦਾ ਸਾਥ ਦਿੱਤਾ ਜਾ ਰਿਹਾ, ਕੋਈ ਮਹਿਕਮੇ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਆ, ਕੋਈ ਸੁਣਵਾਈ ਦੀ ਗੱਲਬਾਤ ਕੀਤੀ ਹੈ ਜੀ ਤੁਹਾਡੇ ਵੱਲੋਂ?
ਅਜੇ ਕੋਈ ਸੁਣਵਾਈ ਦੀ ਗੱਲਬਾਤ ਨਹੀਂ ਚੱਲੀ ਜੀ। ਗਾੜੀ ਹੁਣ ਅਸੀਂ ਆਪਣਾ ਜਿਹੜਾ ਵਾ ਅੱਜ ਇੱਥੋਂ ਕਾਲ ਦੇ ਕੇ ਚੱਲੇ ਆ, ਇਸ ਤੋਂ ਜੇ ਤੇ ਕੋਈ ਇਹਦੀ ਕਾਰਵਾਈ ਹੋ ਜਾਊਗੀ, ਕਣਕ ਚੁੱਕੀ ਜਾਊਗੀ ਤੇ ਫਿਰ ਠੀਕ ਹੈ, ਜੇ ਨਾ ਚੁੱਕੀ ਉਹ ਅਗਲਾ ਜਿਹੜਾ ਅਸੀਂ ਸੰਘਰਸ਼ ਹੈ ਉਹ ਆਪਣੇ ਪਲਵਿੰਦਰ ਸਿੰਘ ਮਾਹਲ ਜ਼ਿਲ੍ਹਾ ਆਗੂ ਨੇ ਸਾਡੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਫਿਰ ਅਸੀਂ ਕਿਸਾਨਾਂ ਦੇ ਬਿਲਕੁਲ ਨਾਲ ਖੜੇ ਹਾਂ ਜੀ।
ਭਾਜੀ ਕੀ ਨਾਂ ਤੁਹਾਡਾ ਤੇ ਤੁਹਾਡਾ ਅੱਜ ਇੱਥੇ ਪਹੁੰਚਣ ਦਾ ਕੀ ਏਜੰਡਾ ਸੀ ਜੀ?
ਮੇਰਾ ਨਾਮ ਗੁਰਮਿੰਦਰ ਸਿੰਘ ਸਾਨੋ ਅਨੂਪ ਸਿੰਘ ਜੀ, ਪਿੰਡ ਚੱਕ ਮੁਕੰਦ। ਏਜੰਡਾ ਨਹੀਂ ਜੀ ਸਾਡਾ, ਸਾਡੀ ਤੇ ਕਣਕ ਖੁਦ ਦੀ, ਮੈਂ ਖੁਦ ਕਿਸਾਨ ਹਾਂ ਜੀ। ਮੇਰੀ ਜਿਹੜੀ ਵੀਹ ਏਕੜ ਦੀ ਕਿਸਾਨ ਖੇਤੀ ਆ ਉਹ ਮੈਂ ਇੱਥੇ ਲੈ ਕੇ ਆਇਆ, ਜਿਹ 'ਚ ਦਸ ਏਕੜ ਮੇਰੀ ਆਪਣੀ ਨਿੱਜੀ ਮਾਲਕੀ ਆ, ਦਸ ਏਕੜ ਮੈਂ ਠੇਕੇ ਤੇ ਲਈ ਆ। ਜਦੋਂ ਅੱਧਾ ਕੁਛ ਕਣਕ ਅਸੀਂ ਇੱਥੇ ਸੁੱਟੀ, ਜਦੋਂ ਇੱਥੋਂ ਬੰਦ ਹੋ ਗਈ, ਫਿਰ ਇਹਨਾਂ ਦੀ ਆੜ੍ਹਤੀ ਦੀ ਪੱਕੀ ਮੰਡੀ ਹੁਸ਼ਿਆਰ ਨਗਰ ਆ, ਉੱਥੇ ਸੁੱਟੀ ਇਹਨਾਂ ਨੇ, ਉੱਥੇ ਵੀ ਪਰਚੇਜ ਬੰਦ ਕਰ ਦਿੱਤੀ ਜੀ। ਹੁਣ ਸਾਨੂੰ ਨਹੀਂ ਪਤਾ ਵੀ ਮਹਿਕਮੇ ਜਾਂ ਇਹਨਾਂ ਦੀ ਕੀ ਗੱਲ ਹੈ, ਪਰ ਕਿਸਾਨ ਖਰਾਬ ਹੋ ਰਿਹਾ ਜੀ, ਖੱਜਲ ਖੁਆਰੀ ਕਿਸਾਨ ਦੀ ਹੋ ਰਹੀ ਹੈ ਜੀ।
ਕੋਈ ਬਾਰਦਾਨੇ ਦੀ ਸਮੱਸਿਆ ਆ ਰਹੀ ਆ? ਮਾਰਕੀਟ ਕਮੇਟੀ ਦੇ ਨਾਲ ਗੱਲਬਾਤ ਕੀਤੀ ਆ ਕਿ ਕੀ ਗੱਲਬਾਤ ਕੀ ਹੋਈ ਤੁਹਾਡੀ?
ਨਹੀਂ, ਅਸੀਂ ਕਿਸਾਨ ਹੈ ਜੀ, ਸਾਨੂੰ ਮਾਰਕੀਟ ਕਮੇਟੀ ਨੇ ਤਾਂ ਕੀ ਪਤਾ ਕਿੱਥੇ ਕਿੱਥੇ ਨਹੀਂ ਜੀ। ਅਸੀਂ ਤੇ ਮੰਡੀਆਂ 'ਚ ਰੋਲਣਾ, ਮਾਰਕੀਟ ਕਮੇਟੀ ਨੇ ਖੁਦ ਮੰਡੀ 'ਚ ਆਉਣਾ ਹੁੰਦਾ ਜੀ।
ਤੇ ਆੜ੍ਹਤੀ ਕੀ ਕਹਿ ਰਹੇ ਤੁਹਾਨੂੰ ਜੀ?
ਆੜ੍ਹਤੀ ਇਹ ਕਹਿ ਰਿਹਾ ਵੀ ਜਿਹੜੀ ਖਾਸੇ ਦੇ ਵਿੱਚ ਮੰਡੀ ਆ ਨਾ ਜੀ, ਉਹ ਕਹਿ ਰਹੇ ਵੀ ਤੁਸੀਂ ਮੰਡੀ ਬੋਰਡ ਕਹਿੰਦੇ ਵੀ ਗਲਤ ਜਗ੍ਹਾ ਲੱਗੀ ਹੈ, ਪਰ ਜਿੰਨੀ ਵੀ ਖਾਸੇ ਦੇ ਵਿੱਚ ਮੰਡੀਆਂ ਨਾ ਜੀ, ਮਜਬੂਰਨ ਸਾਰੇ ਆੜ੍ਹਤੀਆਂ ਨੂੰ ਆਪਣੀ ਆਪਣੀ ਜਗ੍ਹਾ ਵਿੱਚ ਲਾਉਣੀ ਪੈਗੀ ਜੀ। ਅਸੀਂ ਤਾਂ ਅਸੀਂ ਹੋਰ ਵੀ ਜਗ੍ਹਾ ਵੇਖਿਆ, ਤੁਸੀਂ ਵੀ ਵੇਖਿਆ ਜੀਟੀ ਰੋਡ ਤੇ ਕਣਕ ਹੈ, ਉਹ ਜੀਟੀ ਰੋਡ ਸਰਕਾਰ ਮੰਡੀ ਬੋਰਡ ਦੀ ਜਗ੍ਹਾ ਥੋੜ੍ਹੀ ਹੈ।
ਜਿਹੜੇ ਖਾਸੇ 'ਚ ਹੋਰ ਲੱਗੀ ਆ ਨਿੱਜੀ, ਜਿਹੜੇ ਤੁਸੀਂ ਕਹਿ ਰਹੇ ਹੋ ਕਿ ਆਪਣੇ ਆਪਣੇ ਜਗ੍ਹਾ ਤੇ ਲਾਈਆਂ, ਉੱਥੋਂ ਖਰੀਦ ਹੋ ਰਹੀ ਆ, ਕੱਲੀ ਇੱਥੋਂ ਨਹੀਂ ਹੋ ਰਹੀ,
ਹਾਂ ਹਾਂਜੀ ਹਾਂ, ਉੱਥੋਂ ਹੋ ਰਹੀ ਹੈ ਜੀ। ਸਾਰੇ ਅਸੀਂ ਕਿਸਾਨ ਆ, ਜਿਹੜੇ ਦੂਜੇ ਕਿਸਾਨ ਸਾਡੇ ਉਹਨਾਂ ਦੇ ਉਹਦੇ ਸਾਡੀ ਕਣਕ ਜੋਖ ਰਹੀ ਹੈ, ਪਰ ਸਾਡੀ ਨਹੀਂ ਜੋਖ ਰਹੀ।
ਕਾਰਨ ਕੀ ਲੱਗਦਾ ਤੁਹਾਨੂੰ ਜੀ?
ਸਾਨੂੰ ਕਾਰਨ ਕੋਈ ਮਹਿਕਮੇ ਦੀ ਕੋਈ ਨਿੱਜੀ ਰੰਜਿਸ਼ ਵੀ ਹੋ ਸਕਦੀ, ਸਾਨੂੰ ਇਹਦੇ ਬਾਰੇ ਕੋਈ ਨਹੀਂ।
ਇਸ ਆੜ੍ਹਤੀ ਨਾਲ ਕਿ ਤੁਹਾਡੇ ਨਾਲ ਜੀ?
ਸਾਡੇ ਨਾਲ ਹੀ ਹੋ ਗਈ ਜੀ, ਆੜ੍ਹਤੀ ਨੇ ਕਾਹਦੀ ਹੋ ਗਈ, ਹੁਣ ਤੇ ਸਾਡੇ ਨਾਲ ਹੋ ਗਈ ਜੀ। ਬੱਚੇ ਸਾਡੇ ਭੁੱਖੇ ਮਰਨੇ ਆ ਤੇ ਕਣਕ ਸਾਡੀ ਹੈ, ਸਾਡੇ ਨਾਲ ਹੀ ਹੋ ਗਈ ਸਿੱਧੀ।
ਤੇ ਲਗਭਗ ਕਿੰਨੇ ਕੁ ਕਿਸਾਨਾਂ ਨੇ ਜੇ ਇਸ ਮੰਡੀ ਦੇ ਵਿੱਚ ਜਿਹੜੀ ਉਹ ਕਣਕ ਸੁੱਟੀ ਹੋਈ ਆ ਜੀ?
ਕੋਈ ਮੰਨ ਲਓ ਜੀ ਸੌ ਕਿਸਾਨ ਤੇ ਹੋਏਗਾ ਜੀ।
ਹੂੰ
ਆ ਤੁਸੀਂ ਤੁਹਾਡੇ ਸਾਹਮਣੇ ਆ ਸਾਰੇ ਸਾਰੇ ਕਿਸਾਨ ਹੀ ਨੇ ਜੀ, ਬਕਾਇਦਾ ਇਹਨਾਂ ਕੋਲ ਪਰਚੀਆਂ ਜੀ, ਕਿਸਾਨ ਨੇ।
ਤੇ ਕਿੰਨੇ ਦਿਨ ਤੋਂ ਜਿਹੜਾ ਇਸ ਮੰਡੀ ਦੇ ਵਿੱਚ ਰੁਲ ਰਹੇ ਹੋ ਤੁਸੀਂ?
ਇਹ ਸਤਾਰਾਂ ਤਰੀਕ ਤੋਂ ਰੋਲ ਰਹੇ ਜੀ, ਅੱਜ ਪੰਦਰਾਂ ਦਿਨ ਹੋ ਗਏ ਆ ਜੀ।
ਹੂੰ ਤੇ ਜਿਵੇਂ ਕੱਲ ਰਾਤ ਕਾਫੀ ਮੀਂਹ ਆਇਆ ਸੀ, ਕੋਈ ਇੱਥੇ ਇੰਤਜ਼ਾਮ ਹੋਇਆ ਤੁਹਾਡੇ ਵੱਲੋਂ ਜਾਂ ਕਿਸੇ ਵੱਲੋਂ?
ਨਹੀਂ, ਆਹੀ ਆਪਣੇ ਤੌਰ ਤੇ ਤਰਪਾਲਾਂ ਲਿਆ ਕੇ ਜਿਹੜਾ, ਕਿਉਂਕਿ ਸਾਡੀ ਪੁੱਤਾਂ ਵਰਗੀ ਪਾਲੀ ਫਸਲ ਹੈ ਜੀ, ਅਸੀਂ ਤੇ ਇਹਨੂੰ ਮਰਨ ਮਰਨ ਤੱਕ ਇਹਨੂੰ ਸਾਹਮਣਾ ਪੈਣਾ ਜੀ ਸਾਨੂੰ ਤੇ, ਕਿਉਂਕਿ ਜਿੰਨਾ ਚਿਰ ਇਹ ਸਾਡੀ ਵੇਖ ਕੇ ਸਰਕਾਰ ਲੈ ਨਹੀਂ ਜਾਂਦੀ, ਸਾਡੇ ਵਾਸਤੇ ਸਾਡਾ ਤੇ ਸੋਹਣਾ ਜੀ, ਸਾਡੀ ਨਿੱਜੀ ਆ ਜੀ, ਸਾਡੀ ਤੇ ਰੋਜੀ ਰੋਟੀ ਆ, ਸਾਡੀ ਜ਼ਿੰਦਗੀ ਆ, ਫਸਲ ਸਾਡੀ ਜ਼ਿੰਦਗੀ ਆ।
ਹੂੰ
ਜੇ ਫਸਲ ਨਹੀਂ ਤੇ ਸਾਡੀ ਜ਼ਿੰਦਗੀ ਕੋਈ ਨਹੀਂ।
ਹੁਣ ਤੁਹਾ
ਸਾਨੂੰ ਪੈਸਾ ਅਸੀਂ ਕੋਈ ਸਰਕਾਰੀ ਨੌਕਰੀ ਤੇ ਕਰਦੇ ਨਹੀਂ।
ਹੁਣ ਤੁਹਾਡੇ ਵੱਲੋਂ ਅਗਲਾ ਸਟੈਪ ਕੀ ਕੀਤਾ ਜਾ ਰਿਹਾ ਜੀ?
ਸਾਡਾ ਅਸੀਂ ਤੇ ਡੀਸੀ ਸਾਹਿਬ ਨੂੰ ਤੁਹਾਡੇ ਮੀਡੀਅਮ ਰਾਹੀਂ ਕਹਿਣਾ ਚਾਹੁੰਦੇ ਆ ਵੀ ਉਹ ਆਣ ਕੇ ਖੁਦ ਡੀਸੀ ਸਾਹਿਬ ਜਾਇਜ਼ਾ ਲੈਣ, ਸਾਰੀਆਂ ਮੰਡੀਆਂ ਦਾ, ਹੁਸ਼ਿਆਰ ਨਗਰ ਦਾ ਵੀ ਲੈਣ, ਸਾਰੀਆਂ ਮੰਡੀਆਂ ਦਾ ਲੈ ਲੈਣ ਤੇ ਵੇਖ ਲੈਣ ਵੀ ਕੁਤਾਹੀ ਕਿੱਥੇ ਹੈ। ਕਿਉਂਕਿ ਇੱਕ ਪਰਚੇਜ ਨੂੰ ਆਪਾਂ ਬੰਦ ਕਰ ਦਿੱਤਾ, ਸਾਨੂੰ ਜਿੰਨੇ ਸੌ ਕਿਸਾਨ ਨੇ ਸਾਡੀ ਪਰਚੇਜ ਨਹੀਂ ਹੋਈ, ਬਾਕੀ ਜਿਨ੍ਹਾਂ ਦੀ ਹੋ ਰਹੀ ਆ ਉਹ ਤੇ ਆਪਣੇ ਘਰਾਂ ਨੂੰ ਗਏ ਹੀ ਨਹੀਂ। ਤੇ ਸਾਡਾ ਵੀ ਜੀਅ ਕਰਦਾ ਵੀ ਅਸੀਂ ਵੀ ਆਪਣੇ ਸਾਨੂੰ ਕੋਈ ਪੈਸਾ ਆਵੇ, ਅਸੀਂ ਆਪਣੇ ਬੱਚਿਆਂ ਦਾ ਕੁਝ ਭਵਿੱਖ ਸਵਾਰ ਸਕੀਏ, ਕੋਈ ਫੀਸਾਂ ਦੇਣ ਵਾਲੀ, ਕੋਈ ਐਡਮਿਸ਼ਨ ਦੇਣ ਵਾਲੀ, ਕੁਛ ਅਸੀਂ ਠੇਕੇ ਤੇ ਜ਼ਮੀਨ ਲਈ ਠੇਕੇਦਾਰ ਸਾਡੇ ਕੋਲ ਪੈਸੇ ਮੰਗ ਰਹੇ। ਜਦੋਂ ਸਾਡੇ ਅਕਾਊਂਟ 'ਚ ਪੈਸਾ ਨਹੀਂ, ਕਣਕ ਸਾਡੀ ਰੋਲ ਨਹੀਂ, ਅਸੀਂ ਪੈਸਾ ਕਿੱਥੋਂ ਦੇਣਾ ਜੀ?
ਸਾਡੀ ਪ੍ਰਸ਼ਾਸਨ ਤੋਂ ਮੰਗ ਆ ਵੀ ਡੀਸੀ ਸਾਹਿਬ ਨੂੰ ਮੰਗ ਆ ਵੀ ਖੁਦ ਇਹ ਤੇ ਵੇਖਣ ਆਣ ਕੇ ਵੀ ਸਾਰੇ ਪਰਚੇਜ ਹੋ ਰਹੀ ਹੈ, ਪਰਚੇਜ ਕਿਉਂ ਨਹੀਂ ਹੋ ਰਹੀ ਜੀ।
ਪ੍ਰਧਾਨ ਜੀ, ਜਿਵੇਂ ਵੀਹ ਏਕੜ ਦੀ ਗੱਲ ਕਰੀਏ, ਵੀਹ ਏਕੜ ਵਾਲੇ ਕਿਸਾਨ ਦੇ ਕੋਲ ਤਾਂ ਸਾਰੇ ਸੰਦ ਹੁੰਦੇ, ਉਹ ਵੱਡੀਆਂ ਮੰਡੀਆਂ ਦੇ ਵਿੱਚ ਲੈ ਕੇ ਜਾ ਸਕਦਾ ਆਪਣੀ ਕਣਕ ਜਿਹੜੀ ਆ, ਕੋਈ ਵੀ ਫਸਲ ਆ, ਪਰ ਛੋਟੇ ਕਿਸਾਨ ਵਾਸਤੇ ਵੀ ਮੁਸ਼ਕਲ ਹੈਗੀ ਹੈ ਜੀ।
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ ਛੋਟੇ ਕਿਸਾਨ ਵਾਸਤੇ ਵੀ। ਜਿਸ ਤਰ੍ਹਾਂ ਹੁਣ ਵੱਡੇ ਸੰਦ ਨੇ, ਆਪਾਂ ਤਾਂ ਸ਼ਹਿਰ ਦੇ ਵਿੱਚ ਲੱਗੇ ਆ, ਤੇ ਜਿਹੜਾ ਛੋਟਾ ਕਿਸਾਨ ਹੈ ਉਹ ਕਿੱਥੇ ਲੈ ਕੇ ਜਾਊਗਾ? ਛੋਟੀਆਂ ਮੰਡੀਆਂ ਦੇ ਵਿੱਚ ਜਾਊਗਾ। ਅੱਬਲ ਤੇ ਹੁਣ ਤੇ ਜ਼ਮੀਨ ਹੀ ਜਿਹੜੀ ਤੁਹਾਨੂੰ ਪਤਾ ਪੰਜ ਪੰਜ ਕਿੱਲੇ, ਚਾਰ ਚਾਰ ਕਿੱਲੇ ਜ਼ਮੀਨ ਆ ਜ਼ਿਆਦਾ।
ਤਾਂ ਹੁਣ ਤੁਹਾਡੇ ਵੱਲੋਂ ਅਗਲਾ ਸਟੈਪ ਹੁਣ ਕੀ ਆ, ਲਾਸਟ ਸਟੈਪ ਕੀ ਕੀਤਾ ਗਿਆ?
ਅਗਲਾ ਸਟੈਪ ਜੀ, ਜੇ ਨਹੀਂ ਇਹਦੀ ਕੋਈ ਪਰਚੇਜ ਹੁੰਦੀ ਤੇ ਫਿਰ ਅਸੀਂ ਆਪਣੇ ਕੁਲਵਿੰਦਰ ਸਿੰਘ ਮਾਹਲ ਨਾਲ, ਜ਼ਿਲ੍ਹਾ ਆਗੂ ਨਾਲ ਗੱਲਬਾਤ ਕਰਕੇ ਫਿਰ ਚਾਹੇ ਡੀਸੀ ਦਫ਼ਤਰ ਘੇਰਾਂਗੇ ਤੇ ਚਾਹੇ ਫਿਰ ਆਪਾਂ ਇਹਨਾਂ ਦਾ ਮਾਲ ਮਹਿਕਮੇ ਵਾਲਿਆਂ ਦਾ ਦਫ਼ਤਰ ਘੇਰਾਂਗੇ ਜੀ।
ਠੀਕ ਹੈ।
ਮੇਰਾ ਨਾਮ ਨਵਦੀਪ ਕੌਰ ਆ, ਮੈਂ ਸਕੱਤਰ ਮਾਰਕੀਟ ਕਮੇਟੀ ਅਟਾਰੀ। ਠੀਕ ਹੈ, ਖੁਰਮਣੀਆਂ ਦੇ ਵਿੱਚ ਇੱਕ ਅਧਿਆਪਕ ਆ, ਉਹਨੇ ਆਪਣੇ ਘਰ ਦੇ ਵਿੱਚ ਖੁਰਮਣੀਆਂ ਦੇ ਵਿੱਚ ਕਣਕ ਸਟਾਈ ਹੋਈ ਆ। ਉਹ ਇਲੀਗਲ ਕੰਮ ਆ, ਇਸ ਕਰਕੇ ਉਹਦੀ ਪਰਚੇਜ਼ ਨਹੀਂ ਪੈ ਸਕਦੀ ਕਿਉਂਕਿ ਉਹਦੇ ਲਾਇਸੈਂਸ ਕੈਂਸਲ ਕਰ ਦਿੱਤੇ, ਰੱਦ ਕਰ ਦਿੱਤੇ ਗਏ ਪੰਦਰਾਂ ਦਿਨਾਂ ਵਾਸਤੇ।
ਪਰ ਉਹਨਾਂ ਦਾ ਕਹਿਣਾ ਕੁਝ ਹੋਰ ਵੀ ਮੰਡੀਆਂ ਜਿਹੜੀਆਂ ਨੇ ਉੱਥੇ ਵੀ ਜਿਹੜੀ ਫਸਲ ਚੁੱਕੀ ਨਹੀਂ ਜਾ ਰਹੀ, ਬਾਕੀ ਆੜ੍ਹਤੀਆਂ ਦੀ ਚੁੱਕੀ ਜਾ ਰਹੀ ਆ, ਬਾਕੀ ਕਿਸਾਨਾਂ ਦੀ ਚੁੱਕੀ ਜਾ ਰਹੀ ਹੈ, ਇਸ ਵਿੱਚ ਸਾਡੀ ਨਹੀਂ ਚੁੱਕੀ ਜਾ ਰਹੀ।
ਨਹੀਂ ਜੀ, ਸਿਰਫ ਉਹਦੇ ਦੋ ਲਾਇਸੈਂਸ ਕੈਂਸਲ ਹੋਏ ਆ, ਉਹਨਾਂ ਦੀ ਪਰਚੇਜ਼ ਨਹੀਂ ਪੈ ਰਹੀ, ਬਾਕੀ ਸਾਰੀਆਂ ਮੰਡੀਆਂ 'ਚ ਪਰਚੇਜ਼ ਹੋ ਰਹੀ ਹੈ।
ਜੀ।
ਬਾਕੀ ਤੇ ਜਿਹੜੀਆਂ ਮੰਡੀਆਂ ਵਿੱਚ ਕਣਕ ਆ ਉਹਨਾਂ ਦੀ ਤੇ ਪਰਚੇਜ਼ ਹੋ ਰਹੀ ਹੈ।
ਨਹੀਂ, ਉਹ ਕਿਸਾਨਾਂ ਦਾ ਕਹਿਣਾ ਕਿ ਹੁਸ਼ਿਆਰਨਗਰ ਮੰਡੀ ਦੇ ਵਿੱਚ ਵੀ ਆਪਾਂ ਕਣਕ ਸੁੱਟੀ, ਪਰ ਅਜੇ ਉਹਨਾਂ ਕਿਹਾ ਸਤਾਰਾਂ ਤਰੀਕ ਦੀ ਹੀ ਕਣਕ ਸੁੱਟੀ, ਪਰ ਅਜੇ ਤੱਕ ਸਾਡੀ ਕਣਕ ਦੀ।
ਨਹੀਂ, ਕੱਲ ਹੋਈ ਪਰਚੇਜ਼ ਹੁਸ਼ਿਆਰ ਨਗਰ। ਕੱਲ ਪਰਚੇਜ਼ ਹੋਈ ਹੁਸ਼ਿਆਰ ਨਗਰ।